ਵੀਰ ਦੇ ਟਰੈਕਟਰ ਪਰ ਸਮਾਨ ਇਕੱਠਾ ਕਰ ਰਹੇ ਆ, ਉਰੇ ਝਾੜੂ ਦੇ ਭਮੱਕੜ ਆ ਕੇ ਸਾਡੇ ਨਾਲ ਬਹਿਸ ਵਸਾਈ ਕਰਨ ਲੱਗ ਗਏ।
ਇਹ ਗੱਲ ਕਿਸ ਤੋਂ?
ਬਾ ਹੋਈਓ, ਅਸੀਂ ਆਪਣਾ ਆਰਾਮ ਨਾਲ ਬੈਠੇ ਟਰੈਕਟਰ ਤੇ ਆਏ, ਉਰੇ ਕਹਿੰਦਾ ਬੰਦ ਕਰ ਦੇ ਇਹਨੂੰ, ਕਿਆ ਲਾਇਆ ਵਾ ਆਹ ਆ, ਕਹਿੰਦਾ ਕਿਹਦੀ ਫੋਟੋ ਲਾਈਆਂ ਵੀਆਂ। ਫਿਰ ਅਸੀਂ ਯਾਰ ਉਹਦੇ ਗਲ ਪਏ, ਫਿਰ ਨਿਕਲ ਗਿਆ, ਦੌੜ ਗਿਆ ਉਹ। ਅਸੀਂ ਤੇਲ ਇਹਨਾਂ ਤੇ ਪਵਾਉਂਦੇ ਆ, ਅਸੀਂ ਇਹਨਾਂ ਦੇ ਵਾਰਸ ਹੈ, ਇਹ ਇਹਨਾਂ ਦੇ ਵਾਰਸ ਆ। ਇਹ ਕਲਗੀਆਂ ਵਾਲੇ ਦੀ ਕੌਮ ਹੈ। ਇਹ ਬਾਬੇ ਨਾਨਕ ਦਾ 20 ਰੁਪਏ ਦਾ ਲਾਇਆ ਹੋਇਆ ਲੰਗਰ ਹੈ, ਜਿਹੜੇ ਜਿੱਥੇ ਸਿੱਖ ਕੌਮ ਜਿਉਂਦੀ ਹੈ। ਝਾੜੂ ਵਾਲੇ ਨੇ ਕਿਸੇ ਨੂੰ ਕੋਈ ਸਰਿਆ ਆ? ਜਿਹੜੇ ਟਰੈਕਟਰ ਚੱਲਦੇ, ਇਹਨਾਂ ਨੇ ਕਿਸੇ ਨੂੰ ਪੁੱਛਿਆ ਵੀ ਤੇਲ ਪਾਣੀ ਹੈਗਾ?
ਬਾਈ ਉਹਨਾਂ
ਇਹ ਵੀ ਬਾਹਰ ਦੀ ਸੰਸਥਾ ਕਰ ਰਹੀਆਂ ਸੇਵਾ।
ਸੰਗਤ ਆਪ ਲੱਗੀ ਆਪ ਮਾਰੇ।
ਕੋਈ ਵੀ ਸਰਕਾਰ ਆ, ਚਾਹੇ ਅਕਾਲੀ, ਕਾਂਗਰਸੀ, ਝਾੜੂ ਵਾਲੇ ਵੀ, ਕੋਈ ਵੀ ਗਾ ਯਾਰ, ਕੋਈ ਵੀ ਆ, ਕਿਸੇ ਨੇ ਆ ਕੇ ਸਰਿਆ ਯਾਰ ਉਰੇ ਆ ਕੇ ਵੀ ਤੇਲ ਪਾਣੀ ਦਵੇ ਕਿਸੇ ਨੂੰ? ਕੋਈ ਨਹੀਂ ਯਾਰ ਉਹ ਕਰਦਾ। ਸਭ ਆਉਂਦੇ ਆ, ਦੋ ਗੱਟੇ ਮੋਢੇ ਪਰ ਰੱਖਦੇ, ਫੋਟੋ ਖਿਚਾ ਕੇ ਚਲੇ ਜਾਂਦੇ ਆ ਯਾਰ। ਆਪਣੇ ਲੋਕਾਂ ਨੂੰ ਮੈਂ ਤਾਂ ਹੀ ਤਾਂ ਯਾਰ ਬੇਨਤੀ ਕਰਦਾ ਵੀ ਇਹ ਸਰਕਾਰਾਂ ਦਾ ਖਹਿੜਾ ਛੱਡ ਕੇ ਨਾ ਆਪਾਂ ਨੂੰ ਆਪਣੇ ਖਾਲਸਾ ਰਾਜ ਵੱਲ ਮੂੰਹ ਕਰਨਾ ਪੈਣਾ। ਆਪਣਾ ਚਾਹੇ 10 ਸਾਲ ਨੂੰ ਕਰ ਲਿਓ, 20 ਸਾਲ ਨੂੰ ਕਰ ਲਿਓ, ਚਾਹੇ ਅੱਜ ਦੇ ਸ਼ੁਰੂ ਕਰ ਦਿਓ, ਆਪਾਂ ਨੂੰ ਆਪਣੇ ਰਾਜ ਭਾਗ ਦੀ, ਆਪਣੇ ਕੌਮੀ ਘਰ ਦੀ ਗੱਲ ਕਰਨੀ ਪੈਣੀ ਹੈ। ਜੇ ਆਪਾਂ ਨੇ ਹੁਣ ਵੀ ਇਹ ਲੀਡਰਾਂ ਦੀਆਂ ਜੁੱਤੀਆਂ ਚੱਟੀਆਂ ਬਾਵੇ, ਜਿਹੜੇ ਹਾਲਾਤ ਤੁਸੀਂ ਆ ਉਰੇ ਗੱਟੇ ਲਾ ਰਹੇ ਆ, ਇਹੀ ਹਾਲਤ ਤੁਹਾਡੇ ਆਉਣ ਵਾਲੇ 5-10 ਸਾਲ ਨੂੰ ਵੀ ਇਹ ਲੀਡਰ ਨੇ ਇਹੀ ਕਰਦੇ ਆ।
ਇਹ ਸੀਗੇ ਡੈਕ ਲੱਗਿਆ ਵਾ ਸੀਗਾ। ਕਹਿੰਦਾ ਤੁਸੀਂ ਡੈਕ ਲਾਇਆ ਵਾ। ਮੈਂ ਕਿਹਾ ਅਸੀਂ ਲਾਇਆ ਵਾ, ਇਹ ਦੱਸ ਅਸੀਂ ਗਲਤ ਕੀਤੀ, ਕਿਹੜਾ ਲਾਇਆ ਵਾ? ਕਹਿੰਦਾ ਲੈ ਤੁਹਾਨੂੰ ਜ਼ਿਆਦਾ ਉਹ ਹੋਇਆ ਵਾ। ਫਿਰ ਅਸੀਂ ਉਹਦੇ ਪਿੱਛੇ ਪੈ ਗਏ ਕਿਤੇ, ਕਹਿੰਦਾ ਤੁਸੀਂ ਵੀ ਤਾਂ ਰੇਤਾ ਚੱਕਿਆ। ਚਲੋ ਅਸੀਂ ਰੇਤਾ ਚੱਕਿਆ, ਅਸੀਂ ਰੇਤਾ ਪੈਸੇ ਦੇ ਕੇ ਚੱਕਿਆ, ਫ੍ਰੀ ਤਾਂ ਚੱਕਿਆ ਨਹੀਂ। ਹੁਣ ਤੂੰ ਟੱਕ ਵਾਲੇ ਦੇ ਨਾਲ ਨਾਲ ਫਿਰਦਾ ਤਾ, ਸੌਦੇਬਾਜ਼ੀਆਂ ਦਾ ਤੂੰ ਕਰਾਉਂਦਾ ਸੀਗਾ ਉੱਥੇ। ਇਹ ਦੱਸ ਉਰੇ ਡੱਡੇ ਪਏ ਨੇ। ਆਪ ਕਦੇ ਰਾਤ ਨੂੰ ਉਰੇ ਆ ਕੇ ਤਾਂ ਦਿਖਾਵੇ। ਅਸੀਂ 2 ਦਿਨ ਚ ਦੇਖਿਆ ਨਹੀਂ ਰਾਤ ਨੂੰ ਵੀ ਉਰੇ ਹੈਗਾ ਕਿ ਨਹੀਂ ਉਹ।
ਬਾਈ ਜੀ, ਗੱਲ ਵੀ ਗਰਾਊਂਡ ਲੈਵਲ ਤੇ ਦੇਖਣ ਵਾਲੀ ਹੈ। ਕਹਿੰਦੇ ਜੀ ਟਰੈਕਟਰ ਮੋਡੀਫਾਈ ਕਰਾ ਲੈਂਦੇ ਨੇ, ਹੁੱਲੜਬਾਜੀ ਕਰਦੇ ਨੇ। ਮੈਨੂੰ ਲੱਗਦਾ ਟਰੈਕਟਰ ਇਹ ਕੰਮ ਆ ਰਹੇ ਨੇ ਅੱਜ ਬੰਨ ਦੇ ਉੱਪਰ, ਸਤਲੁਜ ਬੰਨ ਦੇ ਉੱਪਰ ਗੱਲ ਕਰੀਏ।
ਇਕੱਲੇ ਟਰੈਕਟਰ ਹੀ ਆ ਰਹੇ ਨੇ, ਗੱਡੀ ਦਾ ਕੋਈ ਵੀ ਨਹੀਂ ਆ ਰਹੀ।
ਗੱਡੀਆਂ ਤਾਂ ਨਹੀਂ ਆ ਰਹੀਆਂ।
ਜੇ ਸਮਾਨ ਆਉਂਦਾ ਪਿੱਛੇ ਆਉਂਦਾ। ਹੁਣ ਮਾਈਨਿੰਗ ਵਾਲਿਆਂ ਨੇ ਤਾਰ ਭੇਜੀ, ਉਹ ਵੀ ਇਸੀ ਤੇ ਆ ਰਹੀ ਹੈ।
ਕੋਈ ਵੀ ਚੀਜ਼ ਆ ਰਹੀ, ਲੰਗਰ ਆ ਰਿਹਾ, ਬਜ਼ੁਰਗਾਂ ਨੇ ਲੰਗਰ ਲਾਇਆ ਹੋਇਆ, ਚਾਹੇ ਬੋਰੀਆਂ ਦੀ ਗੱਲ ਕਰੀਏ, ਕੋਈ ਵੀ ਚੀਜ਼ ਟਰੈਕਟਰ ਟਰਾਲੀ ਦੇ ਬਿਨਾਂ ਆਈ ਪਹੁੰਚ ਨਹੀਂ ਰਹੀ ਉਰੇ।
ਪਹੁੰਚ ਨਹੀਂ ਰਹੀ ਵੀਰੇ।
ਬਈ 3-4 ਘੰਟੇ ਪਹਿਲਾਂ ਗੱਲ ਹੋਈ ਹੈ।
3-4 ਘੰਟੇ ਪਹਿਲਾਂ ਹੀ ਹੋਈ ਹੈ।
ਹਾਂ, ਪਤਾ ਕਿਆ ਚੱਕਰ ਹੈ, ਇਹ ਝਾੜੂ ਵਾਲੇ ਆ, ਇਹਨਾਂ ਦੀ ਮਨਸ਼ਾ ਤਾਂ ਦਿੱਲੀ ਦੀ ਸਰਕਾਰਾਂ ਦੀ ਸਾਨੂੰ ਪਤਾ ਹੀ ਹੈ ਵੀ ਕਿ ਇਹ ਸਾਡੀਆਂ ਦਾੜੀਆਂ ਨੂੰ ਚਾਹੁੰਦੀ ਹੀ ਨਹੀਂ। ਠੀਕ ਹੈ, ਇਹ ਹੁਣ ਸਾਨੂੰ ਕਹਿੰਦੇ ਸੰਤਾਂ ਦੇ ਗੀਤ ਲੱਗੇ ਵੇ ਤੇ ਕਹਿੰਦੇ ਆਵਾਜ਼ ਘਟਾ ਲਓ, ਆਹ ਸੰਤਾਂ ਦੀ ਫੋਟੋ ਕਾਹਤੇ ਲਾਈ ਹੈ? ਉਹ ਯਾਰ ਕਿਆ ਕਰੀਏ ਵੀ ਇਹ ਅਸੀਂ ਇਹਨਾਂ ਦੇ ਜਾਏ ਆ, ਅਸੀਂ ਇਹਨਾਂ ਦੇ ਮਾਰਗ ਤੇ ਚੱਲਦੇ ਆ ਸੰਤਾਂ ਦੇ, ਠੀਕ ਹੈ, ਜਥੇਦਾਰ ਹਵਾਰੇ ਵਰਗਿਆਂ ਦੇ। ਇਹਨਾਂ ਦੀ ਕਿਆ ਦੇਣਾ ਕੌਮ ਨੂੰ, ਆਹ ਝਾੜੂ ਵਾਲਿਆਂ ਦੀ? ਇਹਨਾਂ ਦੀ ਦੇਣ ਆ, ਆਹ ਸੂਰਮਿਆਂ ਦੀ ਦੇਣ ਆ। ਉਹ ਬਾਈ ਸ਼ਹੀਦ ਬਾਈ ਦੀਪ ਸਿੰਘ ਸਿੱਧੂ, ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਆ ਜਥੇਦਾਰ ਹੋਣਾਂ ਦੀ ਕੁਰਬਾਨੀ ਆ ਬਾਈ, ਜਿਹੜੇ 30 30 32 32 ਸਾਲ ਜੇਲ੍ਹਾਂ 'ਚ ਬੈਠਣਾ ਕਿਤੇ ਸੌਖੀ ਗੱਲ ਆ ਯਾਰ? ਅੱਤਵਾਦੀ ਉਹ ਅੱਜ ਲੱਗੇ ਹੋਏ ਆ। ਅੱਤਵਾਦ ਜਿਹੜਾ ਸਰਕਾਰ ਦਾ ਸਮਾਨ ਵੀ ਆ ਰਿਹਾ, ਇਹਨਾਂ ਦਾ ਸਮਾਨ ਹੀ ਨਹੀਂ ਆ ਰਿਹਾ ਅੱਗੇ। ਇਹ ਅੱਤਵਾਦੀਆਂ ਦੇ ਟਰੈਕਟਰਾਂ ਬਾਰੇ ਤਾਂ ਸਮਾਨ ਰੱਖ ਕੇ ਲੈ ਕੇ ਆ ਰਹੇ ਆ।
ਠੀਕ ਹੈ, ਅੱਤਵਾਦੀ ਕਹਿੰਦੇ ਆ ਨਾ ਬਾਈ, 3-4 ਘੰਟੇ ਪਹਿਲਾਂ ਗੱਲ ਹੋਈ ਹੈ।
ਵੀਰ। 3-4 ਘੰਟੇ ਪਹਿਲਾਂ ਹੋਈ ਹੈ।
ਹਾਂ, ਪਤਾ ਕਿਆ ਚੱਕਰ ਹੈ, ਇਹ ਝਾੜੂ ਵਾਲੇ ਆ, ਇਹਨਾਂ ਦੀ ਮਨਸ਼ਾ ਤਾਂ ਦਿੱਲੀ ਦੀ ਸਰਕਾਰਾਂ ਦੀ ਸਾਨੂੰ ਪਤਾ ਹੀ ਹੈ ਵੀ ਕਿ ਇਹ ਸਾਡੀਆਂ ਦਾੜੀਆਂ ਨੂੰ ਚਾਹੁੰਦੀ ਹੀ ਨਹੀਂ। ਠੀਕ ਹੈ, ਇਹ ਹੁਣ ਸਾਨੂੰ ਕਹਿੰਦੇ ਸੰਤਾ ਦੇ ਗੀਤ ਲੱਗੇ ਵੇ ਤੇ ਕਹਿੰਦੇ ਆਵਾਜ਼ ਘਟਾ ਲਓ, ਆਹ ਸੰਤਾ ਦੀ ਫੋਟੋ ਕਾਹਤੇ ਲਾਈ ਹੈ? ਉਹ ਯਾਰ ਕਿਆ ਕਰੀਏ ਵੀ ਇਹ ਅਸੀਂ ਇਹਨਾਂ ਦੇ ਜਾਏ ਆ, ਅਸੀਂ ਇਹਨਾਂ ਦੇ ਮਾਰਗ ਤੇ ਚੱਲਦੇ ਆ ਸੰਤਾਂ ਦੇ, ਠੀਕ ਹੈ, ਜਥੇਦਾਰ ਹਵਾਰੇ ਵਰਗਿਆਂ ਦੇ। ਇਹਨਾਂ ਦੀ ਕਿਆ ਦੇਣਾ ਕੌਮ ਨੂੰ, ਆਹ ਝਾੜੂ ਵਾਲਿਆਂ ਦੀ ਇਹਨਾਂ ਦੀ ਦੇਣ ਆ, ਆਹ ਸੂਰਮਿਆਂ ਦੀ ਦੇਣ ਆ। ਉਹ ਬਾਈ ਸ਼ਹੀਦ ਬਾਈ ਦੀਪ ਸਿੰਘ ਸਿੱਧੂ, ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਆ ਜਥੇਦਾਰ ਹੋਣਾਂ ਦੀ ਕੁਰਬਾਨੀ ਆ ਬਾਈ, ਜਿਹੜੇ 30 30 32 32 ਸਾਲ ਜੇਲ੍ਹਾਂ 'ਚ ਬੈਠਣਾ ਕਿਤੇ ਸੌਖੀ ਗੱਲ ਆ ਯਾਰ।
ਬਾਈ ਤੁਸੀਂ ਟਰੈਕਟਰ
ਇਹਨਾਂ ਦੀਆਂ ਫੋਟੋਆਂ ਤੇ ਸਰਕਾਰਾਂ ਡਰਦੀਆਂ, ਠੀਕ ਹੈ, ਜਿਹੜੀਆਂ ਸਰਕਾਰਾਂ ਹੈ, ਇਹ ਬਸ ਚਾਹੁੰਦੀਆਂ ਵੀ ਕਦ ਅਸੀਂ ਸਿੱਖਾਂ ਨੂੰ ਖਤਮ ਕਰ ਦਈਏ। ਜਿਹੜਾ ਆ ਕਿੰਨਾ ਜਜ਼ਬਾ ਹੀ ਆ ਜਿਹੜਾ ਲੱਗਿਆ ਹੋਇਆ ਸਿੱਖਾਂ ਦਾ, ਇਹ ਜਿਹੜੇ ਸਾਨੂੰ ਅੱਤਵਾਦੀ ਕਹਿੰਦੇ ਤੇ ਇਹ ਅੱਤਵਾਦੀ ਉਹ ਅੱਜ ਲੱਗੇ ਹੋਏ ਆ। ਅੱਤਵਾਦ ਜਿਹੜਾ ਸਰਕਾਰ ਦਾ ਸਮਾਨ ਵੀ ਆ ਰਿਹਾ, ਇਹਨਾਂ ਦਾ ਸਮਾਨ ਹੀ ਨਹੀਂ ਆ ਰਿਹਾ ਅੱਗੇ। ਇਹ ਅੱਤਵਾਦੀਆਂ ਦੇ ਟਰੈਕਟਰਾਂ ਬਾਰੇ ਤਾਂ ਸਮਾਨ ਰੱਖ ਕੇ ਲੈ ਕੇ ਆ ਰਹੇ ਆ। ਠੀਕ ਹੈ, ਅੱਤਵਾਦੀ ਕਹਿੰਦੇ ਆ ਨਾ।
ਵੀਰ ਉਹਨਾਂ ਦਾ ਟਰੈਕਟਰ ਹੈ।
ਇਹ ਵੀਰ ਉਹਨਾਂ ਦਾ ਟਰੈਕਟਰ ਆ, ਵੀਰ ਉਹਨਾਂ ਨੇ ਫੋਟੋ ਲਵਾਈ ਹੋਈ ਆ। ਅਸੀਂ ਇਕੱਠੇ ਸੀਗੇ ਆ ਰਹੇ ਅਸੀਂ ਨਾ, ਅਸੀਂ 2 ਦਿਨ ਦੇ ਬੰਦ ਦੇ ਵਿੱਚ ਲੱਗੇ ਹੋਏ ਆ ਸੇਵਾ ਕਰਨ ਅੰਦਰ, ਪਰ ਅਸੀਂ ਨਾ ਅੱਜ ਸੰਬਾਹਰ ਤੇ ਸਮਾਨ ਇਕੱਠਾ ਕਰਕੇ ਲੈ ਕੇ ਆ ਰਹੇ ਹਾਂ, ਜਿਵੇਂ ਗੱਟੇ, ਤਾਰ, ਕਿਉਂਕਿ ਸੰਗਤ ਲੱਗੀ ਹੋਈ ਹੈ। ਇਹਨਾਂ ਨੂੰ ਜੇ ਸੰਗਤ ਨੂੰ ਕੋਲ ਸਮਾਨ ਹੋਊਗਾ ਬੰਨ ਲਾਉਣ ਨੂੰ, ਇਹ ਵੀ ਤਾਂ ਹੀ ਕੰਮ ਕਰੂਗੇ। ਅਸੀਂ ਅੱਜ ਗੱਟੇ, ਤਾਰ, ਕਿਉਂਕਿ ਇਹਦਾ ਕਿਆ ਪਤਾ ਜਿੰਨਾ ਪਾਣੀ ਤੇਜ਼ ਚੱਲਦਾ ਨੇ ਕਿੱਥੇ ਖਾਰ ਪਾਉਣੀ ਸ਼ੁਰੂ ਕਰ ਦੇਣੀ।
ਹਾਂ,
ਅਸੀਂ ਉਹਦੇ ਕਰਕੇ ਨਾ ਵੀਰ ਦੇ ਟਰੈਕਟਰ ਪਰ ਸਮਾਨ ਇਕੱਠਾ ਕਰ ਰਹੇ ਹਾਂ। ਉਹਦੇ ਝਾੜੂ ਦੇ ਭਮੱਕੜ ਆ ਕੇ ਸਾਡੇ ਨਾਲ ਬਹਿਸ ਵਸਾਈ ਕਰਨ ਲੱਗ ਗਏ।
ਨਹੀਂ, ਗੱਲ ਕਿਸ ਤੋਂ?
ਬਾ ਹੋਈਓ ਅਸੀਂ ਆਪਣਾ ਆਰਾਮ ਨਾਲ ਬੈਠੇ ਟਰੈਕਟਰ ਤੇ ਆਏ, ਉਰੇ ਕਹਿੰਦਾ ਬੰਦ ਕਰ ਦੇ ਇਹਨੂੰ, ਕਿਆ ਲਾਇਆ ਵਾ ਆਹ ਆ, ਕਹਿੰਦਾ ਕਿਹਦੀ ਫੋਟੋ ਲਾਈਆਂ ਵੀਆਂ ਬਈ। ਅਸੀਂ ਯਾਰ ਉਹਦੇ ਗਲ ਪਏ, ਫਿਰ ਨਿਕਲ ਗਿਆ, ਦੌੜ ਗਿਆ ਉਹ। ਅਸੀਂ ਤੇਲ ਇਹਨਾਂ ਤੇ ਪਾਉਂਦੇ ਆ, ਅਸੀਂ ਇਹਨਾਂ ਦੇ ਵਾਰਸ ਹੈ, ਇਹ ਇਹਨਾਂ ਦੇ ਵਾਰਸ ਆ। ਇਹ ਕਲਗੀਆਂ ਵਾਲੇ ਦੀ ਕੌਮ ਹੈ, ਇਹ ਬਾਬੇ ਨਾਨਕ ਦਾ 20 ਰੁਪਏ ਦਾ ਲਾਇਆ ਹੋਇਆ ਲੰਗਰ ਹੈ, ਜਿਹੜੀ ਜਿੱਥੇ ਸਿੱਖ ਕੌਮ ਜਿਉਂਦੀ ਹੈ। ਝਾੜੂ ਵਾਲੇ ਨੇ ਕਿਸੇ ਨੂੰ ਕੋਈ ਸਰਿਆ ਆ? ਜਿਹੜੇ ਟਰੈਕਟਰ ਚੱਲਦੇ, ਇਹਨਾਂ ਨੇ ਕਿਸੇ ਨੂੰ ਪੁੱਛਿਆ ਵੀ ਤੇਲ ਪਾਣੀ ਹੈਗਾ?
ਬਾਈ ਉਹਨਾਂ
ਇਹ ਵੀ ਬਾਹਰ ਦੀ ਸੰਸਥਾ ਕਰ ਰਹੀਆਂ ਸੇਵਾ।
ਸੰਗਤ ਆਪ ਲੱਗੀ ਆਪ
ਕੋਈ ਵੀ ਸਰਕਾਰ ਆ, ਚਾਹੇ ਅਕਾਲੀ, ਕਾਂਗਰਸੀ, ਝਾੜੂ ਵਾਲੇ ਵੀ, ਕੋਈ ਵੀ ਯਾਰ, ਕੋਈ ਵੀ ਆ, ਕਿਸੇ ਨੇ ਆ ਕੇ ਸਰਿਆ ਯਾਰ ਉਰੇ ਆ ਕੇ ਵੀ ਤੇਲ ਪਾਣੀ ਦਵੇ ਕਿਸੇ ਨੂੰ? ਕੋਈ ਨਹੀਂ ਯਾਰ ਉਹ ਕਰਦਾ। ਸਭ ਆਉਂਦੇ ਆ, ਦੋ ਗੱਟੇ ਮੋਢੇ ਪਰ ਰੱਖਦੇ, ਫੋਟੋ ਖਿਚਾ ਕੇ ਚਲੇ ਜਾਂਦੇ ਆ ਯਾਰ। ਆਪਣੇ ਲੋਕਾਂ ਨੂੰ ਮੈਂ ਤਾਂ ਹੀ ਯਾਰ ਬੇਨਤੀ ਕਰਦਾ ਵੀ ਇਹ ਸਰਕਾਰਾਂ ਦਾ ਖਹਿੜਾ ਛੱਡ ਕੇ ਨਾ ਆਪਾਂ ਨੂੰ ਆਪਣੇ ਖਾਲਸਾ ਰਾਜ ਵੱਲ ਮੂੰਹ ਕਰਨਾ ਪੈਣਾ। ਆਪਣਾ ਚਾਹੇ 10 ਸਾਲ ਨੂੰ ਕਰ ਲਿਓ, 20 ਸਾਲ ਨੂੰ ਕਰ ਲਿਓ, ਚਾਹੇ ਅੱਜ ਦੇ ਸ਼ੁਰੂ ਕਰ ਦਿਓ, ਆਪਾਂ ਨੂੰ ਆਪਣੇ ਰਾਜ ਭਾਗ ਦੀ, ਆਪਣੇ ਕੌਮੀ ਘਰ ਦੀ ਗੱਲ ਕਰਨੀ ਪੈਣੀ ਹੈ। ਜੇ ਆਪਾਂ ਨੇ ਹੁਣ ਵੀ ਇਹ ਲੀਡਰਾਂ ਦੀਆਂ ਜੁੱਤੀਆਂ ਚੱਟੀਆਂ ਬਾਵੇ, ਜਿਹੜੇ ਹਾਲਾਤ ਤੁਸੀਂ ਆ ਉਰੇ ਗੱਟੇ ਲਾ ਰਹੇ ਆ, ਇਹੀ ਹਾਲਤ ਤੁਹਾਡੇ ਆਉਣ ਵਾਲੇ 5-10 ਸਾਲ ਨੂੰ ਵੀ ਇਹ ਲੀਡਰ ਨੇ ਇਹੀ ਕਰਦੇ ਆ। ਬਸ ਤੁਹਾਨੂੰ ਇਹਨਾਂ ਨੇ ਬਸ ਇਹੀ ਕੰਮਾਂ ਜੋਗੇ ਰੱਖਿਆ ਹੋਇਆ, ਤੁਹਾਨੂੰ ਇਹਨਾਂ ਨੇ ਇੱਧਰ ਉਲਝਾਇਆ ਵਾ। ਹੁਣ ਆਪਣੇ ਲੋਕ ਇੱਧਰ ਉਲਝੇ ਵੇ, ਪਤਾ ਨਹੀਂ ਕਿਹੜੇ ਕਾਨੂੰਨ ਘੜਦੇ ਹੋਣੇ ਆ।
ਇਹਨਾਂ ਦਾ ਜ਼ੋਰ ਲੱਗਾ punjab ਨੂੰ ਖਤਮ ਕਰਨੇ ਨੂੰ।
ਵੀਰ ਨਾਲ ਗੱਲਬਾਤ ਕਰ ਦਈਏ। ਬਾਈ, ਕੀ ਨਾਮ ਹੈ?
ਮੇਰਾ ਨਾਮ ਵੀਰੇ ਜਗਦੀਪ ਸਿੰਘ ਹੈ।
ਠੀਕ ਹੈ।
ਹਾਂਜੀ।
ਲੱਗਦਾ ਪ੍ਰਸ਼ਾਦਾ ਛਕ ਰਹੇ ਸੀਗੇ ਤੁਸੀਂ, ਗੱਲ ਕਰ ਰਹੇ ਸੀ ਵੀ ਕੱਲ ਰਾਤ ਦਾ ਪ੍ਰਸ਼ਾਦਾ ਛਕਿਆ?
ਵੀਰੇ, ਬਾਹਾਂ ਕੱਲ ਦਾ ਛਕਿਆ ਵਾ, ਚਾਹ ਚੂ ਪੀ ਰਹੇ ਤੇ ਪ੍ਰਸ਼ਾਦਾ ਹੁਣ ਛਕਿਆ ਕੇ।
ਠੀਕ ਹੈ।
ਸਵੇਰ ਦੇ ਸਮਾਨ ਇਕੱਠਾ ਕਰ ਰਹੇ ਹੁਣ।
ਥਕਾਵਟ ਕਿੰਨੀ ਕੁ ਹੋਈ ਹੋਈ ਬਾਈ?
ਥਕਾਵਟ ਤਾਂ ਹੁਣ ਤੁਸੀਂ ਇਹ ਲਾ ਲਓ, 2 ਦਿਨ 2 ਰਾਤ ਜਾਗਦੇ ਨੂੰ ਹੋ ਗਏ।
ਠੀਕ ਹੈ।
ਹਾਂਜੀ, ਆ ਹੁਣ ਤੀਆ ਦਿਨ ਜਾ ਰਿਹਾ।
ਤੀਆ ਦਿਨ ਜਾ ਰਿਹਾ।
ਹਾਂਜੀ।
ਲਗਾਤਾਰ ਡਟੇ ਹੋਏ ਆ?
ਲਗਾਤਾਰ ਜੀ, ਘਰੇ ਵੀ ਨਹੀਂ ਗਏ, ਉਰੀਓ ਆਏ।
ਲੱਗਦਾ ਹੋਰ ਵੀ ਲੋਕ, ਸੰਗਤਾਂ, ਨੌਜਵਾਨ ਵੀਰ, ਬਜ਼ੁਰਗ ਵੀ ਟਰੈਕਟਰ ਲੈ ਕੇ ਆਉਂਦੇ ਨੇ, ਗੱਟੇ ਲੈ ਕੇ ਆ ਰਹੇ ਨੇ, ਜਿੱਥੋਂ ਜਿੰਨੀਆਂ ਸੇਵਾਵਾਂ ਹੁੰਦੀਆਂ ਲਗਾਤਾਰ ਲੱਗੇ ਹੋਏ।
ਵੀਰੇ, ਆਪਾਂ ਨੂੰ ਜਿਹੜੇ ਵੀ ਯਾਰ ਮਿੱਤਰ ਦਾ ਬਾਹਰ ਤੋਂ ਵੀ ਫੋਨ ਆਉਂਦਾ, ਅਗਲੇ ਜੋ ਕਹਿੰਦੇ, ਜੋ ਅਸੀਂ ਕਹਿ ਤਾ, ਉਹ ਲੈ ਕੇ ਆ ਰਹੇ ਨੇ ਉਰੇ।
ਠੀਕ ਹੈ, ਗੱਲਬਾਤ ਕੀ ਹੋਈ ਹੈ ਬਾਈ? ਹੁਣ ਕਹਿ ਰਹੇ ਨੇ ਵੀ ਕੋਈ
ਵੀਰ, ਅਸੀਂ ਸਮਾਨ ਢੋ ਰਹੇ ਸੀਗੇ, ਡੈਕ ਲੱਗਿਆ ਵਾ ਸੀਗਾ। ਕਹਿੰਦਾ ਤੁਸੀਂ ਡੈਕ ਲਾਇਆ ਵਾ। ਮੈਂ ਕਿਹਾ ਅਸੀਂ ਲਾਇਆ ਵਾ, ਇਹ ਦੱਸ ਅਸੀਂ ਗਲਤ ਕੀਤੀ, ਕਿਹੜਾ ਲਾਇਆ ਵਾ? ਕਹਿੰਦਾ ਲੈ ਤੁਹਾਨੂੰ ਜ਼ਿਆਦਾ ਉਹ ਹੋਇਆ ਵਾ। ਫਿਰ ਅਸੀਂ ਉਹਦੇ ਪਿੱਛੇ ਪੈ ਗਏ ਅੱਗੇ ਤੇ ਕਹਿੰਦਾ ਤੁਸੀਂ ਵੀ ਤਾਂ ਰੇਤਾ ਚੱਕਿਆ। ਚਲੋ ਅਸੀਂ ਰੇਤਾ ਚੱਕਿਆ, ਅਸੀਂ ਰੇਤਾ ਪੈਸੇ ਦੇ ਕੇ ਚੱਕਿਆ, ਫ੍ਰੀ ਤਾਂ ਚੱਕਿਆ ਨਹੀਂ। ਹੁਣ ਤੂੰ ਟੱਕ ਵਾਲੇ ਦੇ ਨਾਲ ਨਾਲ ਫਿਰਦਾ ਤਾ, ਸੌਦੇਬਾਜ਼ੀਆਂ ਦਾ ਤੂੰ ਕਰਾਉਂਦਾ ਸੀਗਾ ਉੱਥੇ, ਇਹ ਦੱਸੋ। ਫਿਰ ਜਦ ਉਹਦੀ ਨਾਲ ਬਹਿਸਾ ਬਸਾਈ ਹੋਈ, ਫਿਰ ਭੱਜ ਲਿਆ।
ਅੱਛਾ, ਉਸ ਤੋਂ ਬਾਅਦ ਨਿਕਲ ਗਿਆ।
ਉਹ ਤੋਂ ਬਾਅਦ ਨਿਕਲ ਗਿਆ ਫਿਰ।
ਓਕੇ।
ਇਹ ਹੈ ਗੱਲ। ਹੁਣ ਅਸੀਂ ਜੋ ਉਰੇ ਡਟੇ ਪਏ ਨੇ, ਆਪ ਕਦੇ ਰਾਤ ਨੂੰ ਉਰੇ ਆ ਕੇ ਤਾਂ ਦਿਖਾਵੇ। ਅਸੀਂ 2 ਦਿਨ ਚ ਦੇਖਿਆ ਨਹੀਂ ਰਾਤ ਨੂੰ ਵੀ ਉਰੇ ਹੈਗਾ ਕਿ ਨਹੀਂ ਉਹ।
ਬਾਈ ਜੀ, ਗੱਲ ਵੀ ਗਰਾਊਂਡ ਲੈਵਲ ਤੇ ਦੇਖਣ ਵਾਲੀ ਹੈ। ਕਹਿੰਦੇ ਜੀ ਟਰੈਕਟਰ ਮੋਡੀਫਾਈ ਕਰਾ ਲੈਂਦੇ ਨੇ, ਹੁੱਲੜਬਾਜ਼ੀ ਕਰਦੇ ਨੇ। ਮੈਨੂੰ ਲੱਗਦਾ ਟਰੈਕਟਰ ਇਹ ਕੰਮ ਆ ਰਹੇ ਨੇ ਅੱਜ ਬੰਨ ਦੇ ਉੱਪਰ, ਸਤਲੁਜ ਬੰਨ ਦੇ ਉੱਪਰ ਗੱਲ ਕਰੀਏ।
ਇਕੱਲੇ ਟਰੈਕਟਰ ਹੀ ਆ ਰਹੇ ਨੇ, ਗੱਡੀ ਤਾਂ ਕੋਈ ਵੀ ਨਹੀਂ ਆ ਰਹੀ।
ਗੱਡੀਆਂ ਤਾਂ ਨਹੀਂ ਆ ਰਹੀਆਂ।
ਜੇ ਸਮਾਨ ਆਉਂਦਾ ਪਿੱਛੇ ਆਉਂਦਾ। ਹੁਣ ਮਾਈਨਿੰਗ ਵਾਲਿਆਂ ਨੇ ਤਾਰ ਭੇਜੀ, ਉਹ ਵੀ ਇਸੀ ਤੇ ਆ ਰਹੀ ਹੈ।
ਕੋਈ ਵੀ ਚੀਜ਼ ਆ ਰਹੀ, ਲੰਗਰ ਆ ਰਿਹਾ, ਬਜ਼ੁਰਗਾਂ ਨੇ ਲੰਗਰ ਲਾਇਆ ਹੋਇਆ, ਚਾਹੇ ਬੋਰੀਆਂ ਦੀ ਗੱਲ ਕਰੀਏ, ਕੋਈ ਵੀ ਚੀਜ਼ ਟਰੈਕਟਰ ਟਰਾਲੀ ਦੇ ਬਿਨਾਂ ਆਈ ਪਹੁੰਚ ਨਹੀਂ ਰਹੀ ਉਰੇ।
ਪਹੁੰਚ ਨਹੀਂ ਰਹੀ ਵੀਰੇ, ਉਰੇ ਸਿਰਫ ਟਰੈਕਟਰ ਟਰਾਲੀ ਉਹ ਆ ਰਹੇ ਨੇ ਬੰਨ ਤੇ, ਹੋਰ ਗੱਡੀ ਕੋਈ ਨਹੀਂ ਆ ਰਹੀ, ਨਾ ਪ੍ਰਸ਼ਾਸਨ ਦੀ ਗੱਡੀ ਆ ਰਹੀ। ਸਭ ਨੂੰ ਪਿੱਛੇ ਦੇ ਲਿਆਉਣਾ ਪੈਂਦਾ ਜੋ ਸਮਾਨ ਹੈਗਾ, ਟਰੈਕਟਰਾਂ ਦੀ ਆ ਰਿਹਾ।
ਟਰੈਕਟਰ ਦੀ ਆ ਰਿਹਾ।
ਫਿਰ ਆਮ ਆਦਮੀ ਪਾਰਟੀ ਵਾਲੇ ਜਹਾਜ਼ ਭੇਜ ਦੇਣ ਉਰੇ।
ਟਰੈਕਟਰ ਤੇਲ ਦੇ ਕੇ ਜਾਂਦੀ ਸਰਕਾਰ, ਕਹਿੰਦੇ ਜੀ ਤੇਲ ਦੇ ਕੇ ਜਾਂਦੇ ਨੇ।
ਵੀਰੇ, ਬੜਾ ਟੈਂਕਰ ਖੜਿਆ ਉਹ ਪਰਲੀ ਸਾਈਡ, ਆਪਣਾ ਆਪ ਆ ਰਹੇ ਨੇ ਉਰੇ। ਜਾਂ ਆਪਣੇ ਪਿੰਡ ਯਾਰ ਮਿੱਤਰ ਹੈ, ਉਹ ਸੇਵਾ ਕਰ ਰਹੇ ਨੇ ਸਾਡੀ ਤੇਲ ਦੀ। ਸਾਨੂੰ ਤਾਂ ਇੱਕ ਵਾਰੀ ਪੁੱਛਿਆ ਵੀ ਨਹੀਂ ਉਰੇ ਕਿਸੇ ਝਾੜੂ ਵਾਲੇ ਨੇ ਵੀ ਹਾਂ ਵੀ ਤੇਲ ਵੀ ਚਾਹੀਦਾ। ਹੁਣ ਅੱਜ ਆਹ ਟਰੈਕਟਰ ਖੜੇ ਨੇ, ਦੋ ਦੂਏ ਦੂਏ ਗੇੜੇ ਨੂੰ ਆ ਗਏ। ਕਿਸੇ ਨੇ ਪੁੱਛਿਆ? ਆਪਣਾ ਤੇਲ ਫੂਕ ਕੇ ਆਪ ਆ ਰਹੇ ਨੇ।
ਸੰਗਤ ਆਪੇ ਲੱਗੀ ਹੋਈ ਹੈ।
ਬਿਲਕੁਲ ਜੀ। ਹੁਣ ਇਹ ਡਹਿਰ ਪਿੰਡ ਦੇ ਮੁੰਡੇ, ਇਹਨਾਂ ਨੂੰ ਕੱਲ ਫੋਨ ਕਰਿਆ ਸੀਗਾ, ਕੱਲ ਵੀ ਗੇੜੇ ਲਾ ਕੇ ਗਏ, ਅੱਜ ਵੀ ਦੋ ਦੋ ਗੇੜੇ ਲਾ ਕੇ, ਹੁਣ ਜਾ ਕੇ ਫੇਰ ਥੈਲੇ ਭਰਨੇ ਨੇ ਇਹਨਾਂ ਨੇ।
ਠੀਕ ਹੈ।
ਉਹਦਾ ਕੀ ਆ, ਉਹਦਾ ਉਰੇ ਬੈਠਿਆ, ਜਦ ਆ ਗਿਆ ਬੰਦਿਆਂ ਨੂੰ ਗੱਲਾਂ ਚਲਾ ਲੈਣਾ, 20-25 ਬੰਦੇ ਕਾਟ ਮਾਰ ਦੇਣੇ ਕੰਮ ਤੋਂ।
ਡਰ ਤਾਂ ਭਾਈ ਤੁਹਾਨੂੰ ਪਿੰਡਾਂ ਵਾਲਿਆਂ ਨੂੰ ਆ, ਕਿਤੇ ਬੰਨ ਟੁੱਟ ਗਿਆ ਫਿਰ ਤਾਂ ਭੁਗਤਣਾ ਤਾਂ ਤੁਹਾਨੂੰ ਪੈਣਾ, ਤਾਂ ਤੁਸੀਂ ਲੱਗੇ ਹੋਏ ਹੋ, ਹੈ ਕਿ ਨਹੀਂ? ਡਰ ਤੁਹਾਡੇ ਉੱਪਰ ਮੰਡਰਾ ਰਿਹਾ।
ਬਿਲਕੁਲ ਮੰਡਰਾ ਰਿਹਾ ਜੀ। ਹੁਣ ਪਰਸੋਂ 4 ਵਜੇ ਜਾਂ ਢਾਹ ਲੱਗੀ, ਸਾਨੂੰ ਪਤਾ ਉਰੇ ਸਿਰਫ 3 ਮਿੰਟ 'ਚ 20-22 ਫੁੱਟ ਗਿਰ ਗਿਆ, ਬੰਨ ਕੋਲ ਆ ਗਏ। ਸਿਰਫ ਬੰਦੇ ਅਸੀਂ ਉਦਣ 4 ਸੀਗੇ ਸਵੇਰ ਦੇ ਟਾਈਮ।
ਸਿਰਫ 3 ਮਿੰਟਾਂ 'ਚ?
ਸੀ ਦੋ ਲੋਕਲ, ਇੱਕ ਮੈਂ, ਇੱਕ ਇਹ ਮੁੰਡਾ, ਇੱਕ ਯਾਰ ਮਿੱਤਰ ਬਰਸਾਲਪੁਰ ਸੇ ਤੇ ਸੀਗਾ, ਇੱਕ ਰੋਪੜ ਤੋਂ, ਸਿਰਫ 4 ਸੀਗੇ ਅਸੀਂ।
ਫਿਰ ਇਹ ਜੋਬਨ ਬੁਲਾਇਆ, ਆਰੇ ਵਾਲੇ ਬੁਲਾਏ, ਪ੍ਰਸ਼ਾਸਨ ਸੀਗਾ ਚਲੋ।
ਹਾਂਜੀ।
ਫਿਰ ਦਰਖਤ ਵੱਢ ਵੱਢ ਸਿੱਟੇ ਨੇ। ਉਹ ਤਾਂ ਆਵੇ ਆਇਆ ਉਰੇ ਜਿਹੜਾ ਸਾਡੇ ਨਾਲ ਬਹਿਸ ਕਰਕੇ ਗਿਆ 8 ਵਜੇ
ਸਵੇਰੇ।
ਹਾਂ, ਸਵੇਰੇ।
ਚਲੋ ਹਿੰਮਤ ਆ ਬਾਈ, ਤੁਸੀਂ ਡਟੇ ਰਹੋ ਇਦਾਂ ਹੀ।
ਡਟੇ ਪਏ ਆ, ਕੋਈ ਚੱਕਰ ਹੀ ਨਹੀਂ।
ਡਟੇ ਰਹੋ।
ਕਾਹੇ ਜੇ ਭੌਂਕਦੇ ਆ, ਭੌਂਕੀ ਜਾਣ ਦੋ। ਕੰਮ ਹੈ, ਸਾਨੂੰ ਪਤਾ, ਸਾਨੂੰ ਖਤਰਾ, ਉਹਨੂੰ ਕਿਆ ਖਤਰਾ। ਹੁਣ ਤਾਂ ਭਗਵੰਤ ਮਾਨ ਦੇ ਜਹਾਜ਼ ਨਾਲ ਲੈਣ ਆ ਜਾਣਾ, ਕਿਆ ਪਤਾ ਗੱਲਬਾਤ ਹੋਈ ਵੀ ਹੋਵੇ ਉਹਦੀ।
ਕੀ ਪਤਾ ਇੱਥੇ ਵੀ ਰਾਸ਼ਨ ਪਹੁੰਚ ਜਾਵੇ ਤੁਹਾਡੇ ਲਈ।
ਰਾਸ਼ਨ ਦਾ ਵੀਰੇ ਸੰਗਤਾਂ ਹੀ ਲਿਆ ਰਹੀਆਂ, ਸੰਗਤਾਂ ਹੀ ਲਿਆ ਰਹੀਆਂ ਰਾਸ਼ਨ ਤਾਂ।
ਹਾਂਜੀ।
ਪਹਿਲਾਂ ਵੀ ਪਾਣੀ 'ਚ ਗੇਰ ਕੇ ਗਿਆ ਤੇ ਰਾਸ਼ਨ ਜਿਹੜਾ ਉਹਨਾਂ ਗੇਰੇ ਦੇ ਥੈਲੇ ਜੇ ਲਿਫਾਫੇ ਜੇ ਬਣਾ ਬਣਾ ਕੇ 2-2 3-3 ਕਿਲੋ ਦੇ ਪਾਣੀ 'ਚੋਂ ਕੱਢੇ ਲੋਕਾਂ ਨੇ ਤੀਜੇ ਚੌਥੇ ਚੌਥੇ ਦਿਨ ਗੁਰਦਾਸਪੁਰ ਕਿ ਨਹੀਂ। ਸਾਡੇ ਵੀ ਸਾਡੇ ਤਾਂ ਲੱਭਣੇ ਨਹੀਂ ਹੈਗੇ, ਪਾਣੀ ਇੰਨਾ ਚੱਲਦਾ, ਇਹਦੇ ਜਾ ਕੇ ਪਾਕਿਸਤਾਨ ਮਿਲੂਗੇ, ਉਹਨਾਂ ਨੂੰ ਮਿਲੂਗੇ ਪਾਕਿਸਤਾਨ ਵਾਲਿਆਂ ਨੂੰ, ਸਾਨੂੰ ਨਹੀਂ ਮਿਲਣੇ ਹੈਗੇ।
ਇਹਦਾ ਜੀ ਆਪਣਾ ਜਾਬਤਾ ਪੂਰਾ ਕਰਦੇ ਨੇ, ਕਰਦੇ ਕੱਖ ਨਹੀਂ ਇਹ।
ਕੱਖ ਕੁਝ ਨਹੀਂ ਹੋ ਰਿਹਾ।
ਸਿਆਸੀ ਪਾਰਟੀ ਬਾਜੀ ਚੱਲਦੀ ਹੈ।
ਇੱਥੇ ਬੈਠ ਕੇ ਚਲੇ ਗਿਆ, ਕੋਈ ਕੰਮ ਨਹੀਂ ਕਰਿਆ। ਇੱਥੇ ਬੈਠ ਕੇ 20-25 ਬੰਦੇ ਇਕੱਠੇ ਕਰਕੇ ਬੈਠਾ ਰਿਹਾ, ਬੈਠ ਕੇ ਚਲੇ ਗਿਆ ਉੱਠ ਕੇ।
ਗੱਲਾਂ ਬਾਤਾਂ ਕਰਕੇ ਚਲੇ ਜਾਂਦੇ।
ਵੀਰੇ ਯਾਰ, ਦੋ ਥੈਲੇ ਚੱਕ ਕੇ, ਦੋ ਬੇਲਚਾ ਭਰ ਕੇ, ਉਹ ਸੇਵਾ ਹੋ ਗਈ? ਸੇਵਾ ਕਰੇ ਸਾਰੇ ਦਿਨ ਤੇ ਖੜ ਕੇ ਸਾਡੇ ਵਾਂਗ ਦਿਨ ਰਾਤ ਕਰੇ, ਫੇਰ ਸੇਵਾ ਕਹਾਂਗੇ ਵੀ ਹਾਂ ਕਰਕੇ ਗਿਆ ਸੇਵਾ।
ਕਹਿੰਦੇ ਸਵੇਰੇ 3-3 ਵਜੇ ਲੱਗੇ ਹੋਏ, ਰਾਤ ਦੇ ਲੱਗੇ ਹੋਏ।
ਲੱਗੇ ਹੋਏ ਆ। ਕੱਲ ਮੁੰਡੇ ਉਰੇ ਤੇ 11 ਵਜੇ ਰਾਤ ਅਸੀਂ 20-25 ਮੁੰਡੇ ਸੀਗੇ ਉਰੇ। ਫਿਰ ਸਾਰੰਗਪੁਰ ਇੱਕ ਬੰਨ, ਉੱਥੇ ਟਰਾਲੀਆਂ ਵੀ ਭੇਜੀਆਂ, ਮੁੰਡੇ ਭੇਜੇ। ਅੱਜ ਵੀ ਮੁੰਡੇ ਉੱਧਰ ਜਾ ਰਹੇ ਆ, ਟਰਾਲੀਆਂ ਵੀ ਭੇਜੀਆਂ ਕੁਛ।
ਉੱਥੇ ਕਿੱਦਾਂ ਦੀ ਸਥਿਤੀ ਹੈ?
ਉੱਥੇ ਸਥਿਤੀ ਹੈ ਜਿਹੜੇ ਕੁਛ ਨਹੀਂ ਪਤਾ ਸੀ, ਫੋਨ ਨਹੀਂ ਕਰਿਆ, ਸਵੇਰੇ ਕਰਿਆ ਸੀਗਾ, ਜਦ ਤੱਕ ਕਹਿੰਦੇ ਠੀਕ ਹੈ, ਕੰਟਰੋਲ ਹੈ।
ਕੰਟਰੋਲ ਹੈ।
ਹੁਣ ਉਰੇ ਸੇਵਾ ਕਰੇ ਨਾ, ਦਿਨ ਰਾਤ ਲੱਗੇ, ਫੇਰ ਕਹਾਂਗੇ ਵੀ ਹਾਂ ਐਮਐਲਏ ਸੇਵਾ ਕਰਕੇ ਗਿਆ। ਇਹ ਕੀ ਦੋ ਥੈਲੇ ਚੱਕ ਲਏ, ਇੱਕ ਟੱਕ ਮਿੱਟੀ ਦਾ ਪਾਇਆ, ਮੈਂ ਸੇਵਾ ਕਰ ਗਿਆ।
ਸਾਂਝਾ ਫਰਜ਼ ਹੈ ਵੀ ਪਾਰਟੀ ਬਾਜੀ ਤੋਂ ਉੱਪਰ ਉੱਠਣਾ ਪਊਗਾ।
ਉਹ ਦਿਖਦੀ ਦੇਖੋ, ਕੱਪੜੇ ਲਿਬੜੇ ਵੇ।
ਹਾਂ, ਆਹ ਦੇਖੋ ਨੌਜਵਾਨਾਂ ਦੇ ਇਹ ਲਿਖਦੀ ਸੇਵਾ ਵੀ ਚਲੋ ਜਿਹੜੇ
ਆਹ ਸੇਵਾ ਵਾਲੇ ਆ।
ਉਹ ਦੇਖੋ ਤੁਸੀਂ, ਉਹ ਮੁੰਡੇ ਉੱਥੇ ਖੜੇ ਪਾ ਰਹੇ ਕੀ ਚੀਜ਼ ਉਹਦੇ ਕੋਲ ਸੇਫਟੀ, ਜੇ ਤਾਂ ਗਿਰ ਵੀ ਜਾਵੇ, ਅੰਦਰ ਗਿਰ ਜੇ, ਹੈਗੀ ਕੋਈ ਸੇਫਟੀ? ਕੁਝ ਵੀ ਨਹੀਂ ਹੈਗਾ। ਕੋਈ ਸੇਫਟੀ ਵਾਲਾ ਸਮਾਨ ਨਹੀਂ ਸਰਕਾਰ ਨੇ ਭੇਜਿਆ ਉਰੇ। ਇਹ ਤਾਂ ਦੇਖੋ ਉੱਥੇ ਮੁੰਡੇ ਹੁਣ ਢਾਹ ਦੀ ਜਗ੍ਹਾ ਖੜੇ, ਜੇ ਗਿਰ ਗਏ ਪਾਣੀ ਚ ਕੱਢ ਦੂ ਕੋਈ?
ਤਾਰ ਤਾਂ ਬੜੀ ਔਖੀ ਆਉਂਦੀ ਆ।
ਤਾਰ ਅੱਜ ਆਈ ਹੈ। ਅਸੀਂ ਇਹੀ ਅਪੀਲ ਕਰਦੇ ਹਾਂ ਸੰਗਤ ਨੂੰ ਵੀ ਜੇ ਤਾਰ ਪਹੁੰਚਾ ਸਕਦੇ, ਮਿੱਟੀ ਨਾਲ ਤਾਰ ਵੀ ਪਹੁੰਚਾ ਦਿਓ।
ਤਾਰ ਦੀ ਲੋੜ ਹੈ, ਲੋਹੇ।
ਤਾਰ ਦੀ ਲੋੜ ਹੈ। ਹੁਣ ਉਹਨਾਂ ਮਾਈਨਿੰਗ ਵਾਲਿਆਂ ਨੇ 8-9 ਬੰਦੇ ਜਾਲ ਵਾਲੇ ਬੁਲਾਏ ਵੇ ਤੇ 11 ਵਜੇ ਤੋਂ ਲੈ ਕੇ ਵਿਚਾਰੇ 3 ਵਜੇ ਤਾਈਂ ਤਾਰ ਕਰਕੇ ਵਿਹਲੇ ਬੈਠੇ ਰਹੇ। ਹੁਣ ਤਾਰ ਅਸੀਂ ਛੱਡ ਗਏ। ਜੇ ਅਪੀਲ ਇਹ ਆ ਵੀ ਤਾਰ ਵੀ ਜੇ ਆ ਜੇ ਨਾ, ਸੰਗਤ ਕਿੰਨੀ ਦੇ ਸੇਵਾ, ਛੇਤੀ ਕੰਮ ਨਿਬੜ ਜੂਗਾ।
ਠੀਕ ਹੈ ਬਾਈ, ਧੰਨਵਾਦ। ਸੋ ਵੀਰ ਨੇ ਪਿਛਲੇ 2-3 ਦਿਨਾਂ ਤੋਂ ਇੱਥੇ ਡਟੇ ਹੋਏ ਨੇ ਲਗਾਤਾਰ, ਟਰਾਲੀਆਂ ਦੀ ਸੇਵਾਵਾਂ ਹੋਣ, ਕੋਈ ਸਮਾਨ ਲੈ ਕੇ ਆਉਣਾ, ਰਸਦ ਲੈ ਕੇ ਆਉਣੀ ਆ, ਗੱਟੇ ਲੈ ਕੇ ਆਉਣੇ, ਲੰਗਰਾਂ ਦੀ ਸੇਵਾਵਾਂ ਦੇ ਵਿੱਚ ਲਗਾਤਾਰ ਡਟੇ ਹੋਏ ਨੇ। ਪਰ ਨੇੜੇ ਸਾਰੰਗਪੁਰ ਬੰਨ੍ਹ ਹੈ, ਉੱਥੇ ਵੀ ਸਥਿਤੀ ਕੰਟਰੋਲ ਦੇ ਵਿੱਚ ਹੈ ਤੇ ਹੁਣ ਸਤਲੁਜ ਦੇ ਬੰਨ੍ਹ ਦੇ ਉੱਪਰ ਡਟੇ ਹੋਏ ਨੇ ਪਿਛਲੇ 2-3 ਦਿਨਾਂ ਤੋਂ ਕਿਤੇ ਨਾ ਕਿਤੇ।